ਤੁਸੀਂ ਤਸਵੀਰਾਂ ਦੇਖ ਰਹੇ ਹੋ ਜੀ ਪਿੰਡ ਛਾਜਲੀ ਤੋਂ। ਬਾਕੀ ਸਾਡੇ ਨਾਲ ਗੱਲਬਾਤ ਕਰਨਗੇ ਗੋਬਿੰਦ ਜੀ, ਕਾਮਰੇਡ ਗੋਬਿੰਦ ਛਾਜਲੀ ਜੀ, ਵੀ ਕੀ ਅੱਜ ਇਹ ਬੋਰਡ ਕਿਹਨੇ ਤੋੜਤਾ, ਬਾਕੀ ਕਿਉਂ ਬੋਰਡ ਲੱਗਿਆ ਸੀ, ਕਦੋਂ ਲੱਗਿਆ ਸੀ, ਸਾਰੀ ਗੱਲਬਾਤ ਕਰ ਦਿਆਂਗੇ ਅੱਜ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜੋ ਆਪਣਾ ਬੋਰਡ ਤੋੜਤਾ ਜੀ ਕਿਸੇ ਨੇ?
ਬੋਰਡ ਤੋੜਨਾ ਤਾਂ ਮਾੜੀ ਗੱਲ ਹੈ, ਇਹ ਤਾਂ ਕੋਈ ਹੱਲ ਨਹੀਂ। ਗੱਲ ਤਾਂ ਇਹ ਹੈ ਵੀ ਤੁਹਾਡੇ ਚੈਨਲ ਰਾਹੀਂ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੀਦਾ ਵੀ ਤੁਸੀਂ 1.5 ਸਾਲ ਰਹਿ ਗਿਆ, ਇਹਨਾਂ ਨੇ ਜਾਣੀ ਕਿ ਹਲੇ ਤੱਕ ਕੋਈ ਇਸ਼ਤਿਹਾਰਬਾਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਕਰਿਆ। ਜਿੰਨੇ ਬੋਰਡਾਂ ਤੇ ਖਰਚ ਕਰਿਆ, ਆਹ ਸਾਡਾ ਸਰਕਾਰੀ ਹਸਪਤਾਲ ਸੀ ਅੱਜ, ਇਹਦਾ ਰੰਗ ਕਰਕੇ ਮੁਹੱਲਾ ਕਲੀਨਿਕ ਨਾਂ ਦਿੱਤਾ, ਉਹੀ ਡਾਕਟਰ ਨੇ, ਉਹੀ ਗੱਲਬਾਤ, ਇੱਕ ਰੰਗ ਹੀ ਕਰਿਆ। ਇੱਥੇ ਜਿਹੜੀ ਜਗ੍ਹਾ ਤੇ ਖੜੇ ਆ, ਆਹ ਸੁਣਨ ਨੂੰ ਮਿਲਿਆ ਵੀ ਇੱਕ ਦੋ ਦਿਨਾਂ 'ਚ ਹੀ ਲਾਇਆ ਸੀ ਹੁਣ, ਕਿਉਂਕਿ ਲੋਕ ਸੋਤੋਂ ਅੱਕ ਚੁੱਕੇ। ਕੰਮ ਕਰ ਲੋ। ਇਹ ਪਹਿਲਾਂ ਨੀਂਹ ਪੱਥਰ ਧਰਨ ਨਾਲ, ਕੱਲੇ ਕਲੀਨਿਕ ਲਾਉਣ ਨਾਲ, ਆ ਜਾਣੀ ਕਿ ਆਪਣਾ ਆਮ ਆਦਮੀ ਪਾਰਟੀ ਕਲੀਨਿਕ ਲਾਉਂਦੇ, ਵੱਡੇ ਬੋਰਡ ਲਾਉਣ ਨਾਲ ਕੋਈ ਵਿਕਾਸ ਨਹੀਂ ਹੋ ਜਾਂਦਾ। ਇਸ ਕਰਕੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਸ ਜਗ੍ਹਾ ਤੇ ਕੋਈ ਬਾਥਰੂਮ ਬਕਾਇਦਾ, ਕੋਈ ਔਰਤਾਂ ਵਾਸਤੇ ਕੋਈ ਸੁਵਿਧਾ ਨਹੀਂ ਹੈਗੀ ਤੇ ਹਸਪਤਾਲ ਦੇ ਵਿੱਚ ਕੋਈ ਸੁਵਿਧਾ ਨਹੀਂ ਹੈਗੀ। ਜੇ ਥੋੜਾ ਜਿਹਾ ਮੀਂਹ ਪੈ ਜੇ ਤਾਂ ਸਾਰੇ ਦਾ ਸਾਰਾ ਪਾਣੀ ਟੋਬਾ ਹਸਪਤਾਲ 'ਚ ਬਣ ਜਾਂਦਾ ਹੈ। ਇਹਨਾਂ ਨੇ ਕੱਲਾ ਰੰਗ ਕਰਕੇ ਮੁਹੱਲਾ ਕਲੀਨਿਕ ਨਾਂ ਦੇ ਕੇ ਕੋਈ ਡਾਕਟਰ ਨਹੀਂ ਤੇ ਕੋਈ ਜਾਣੀ ਕਿ ਉੱਥੇ ਸੁਵਿਧਾ ਨਹੀਂ ਵੀ ਲੋਕਾਂ ਨੂੰ ਜਾਣੀ ਕਿ ਵਧੀਆ ਕੋਈ ਇਲਾਜ ਹੋਣ। ਹਸਪਤਾਲ ਵੱਡਾ ਬਣਾਉਣ ਦੀ ਬਜਾਏ ਉਹ ਜਾਣੀ ਕਿ ਮੁਹੱਲਾ ਕਲੀਨਿਕ ਨਾਂ ਦਿੱਤਾ। ਇਸ ਕਰਕੇ ਇਹੀ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਨੂੰ ਵੀ ਇਹ ਪਹਿਲਾਂ ਵਾਲੀਆਂ ਵੀ ਸਰਕਾਰਾਂ ਕਰਦੀਆਂ ਆਈਆਂ ਤੇ ਸੋਤੋਂ ਬਹੁਤ ਸਾਰੀਆਂ ਉਮੀਦਾਂ ਸੀ ਲੋਕਾਂ ਨੂੰ। ਤੁਸੀਂ ਜਾਣੀ ਕਿ ਉਮੀਦਾਂ ਤੇ ਖਰੇ ਨਹੀਂ ਉਤਰੇ, ਲੋਕਾਂ ਦੀਆਂ ਆਸਾਂ ਤੇ ਪਾਣੀ ਫੇਰਿਆ ਤੇ ਹੁਣ ਜਾਣੀ ਕਿ ਅੱਖੀਂ ਘੱਟਾ ਜਿਹੜੇ ਪਾਉਣ ਵਾਸਤੇ ਇਸ਼ਤਿਹਾਰਬਾਜ਼ੀ ਤੇ ਪੈਸਾ ਨਾ ਖਰਚ ਕਰੋ।
ਠੀਕ ਹੈ ਜੀ।